ਮੈਂ ਸੁਰੇਸ਼ ਕੁਮਾਰ ਸ਼ਰਮਾ ਅੱਜ ਮਾਈਗ੍ਰੈਂਟਸ ਡੇ 'ਤੇ ਕੁਝ ਵਿਚਾਰ ਸਾਂਝੇ ਕਰਨ ਲੱਗਿਆ। ਇਹ ਦੇ ਦਿਨ ਹੈ ਜਿਹੜੇ ਰੁਜ਼ਗਾਰ ਦੀ ਭਾਲ ਦੇ ਵਿੱਚ ਆਪਣੇ ਘਰ ਤੋਂ ਦੂਰ, ਘਰ ਤੋਂ ਬਾਹਰ ਰਹਿਣਾ ਮਜਬੂਰੀ ਬਣ ਜਾਂਦੀ ਹੈ। ਦੂਜੀ ਸਟੇਟ 'ਚ ਜਾਣਾ ਔਰ ਬਾਹਰਲੇ ਕੰਟਰੀਆਂ 'ਚ ਜਾਣਾ, ਇਹਨੂੰ ਮਾਈਗ੍ਰੇਸ਼ਨ ਕਹਿੰਦੇ ਆ। ਇੱਥੋਂ ਚਲੇ ਜਾਣਾ ਔਰ ਦੂਜੇ ਥਾਂ 'ਤੇ ਰਹਿ ਕੇ ਆਪਣੇ ਪਰਿਵਾਰ ਅਤੇ ਬੱਚਿਆਂ ਦਾ ਪਾਲਣ ਕਰਨ ਦੇ ਜਿਹੜਾ ਹੈਗਾ ਮਜਬੂਰੀ ਹੈ। ਇਸ ਦਿਵਸ ਦੀਆਂ ਅੱਜ ਆਪਾਂ ਕੁਝ ਗੱਲਾਂ ਕਰਾਂਗੇ। ਤਾਂ ਜਦੋਂ ਕੋਈ ਬੰਦਾ ਆਪਣੇ ਘਰ ਤੋਂ ਬਾਹਰ ਰਹਿੰਦਾ ਹੈ, ਘਰ ਤੋਂ ਬਾਹਰ ਰਹਿਣ ਤੋਂ ਬਾਅਦ ਸਭ ਤੋਂ ਪਹਿਲਾਂ ਅਸੀਂ Nutrition ਸਾਇੰਸ ਦੇ ਮੁਤਾਬਕ ਅਤੇ ਨਾੜੀ ਵਿਗਿਆਨ ਦੇ ਮੁਤਾਬਕ ਉਹਨਾਂ ਦੇ ਵਿੱਚੋਂ ਦੋ ਚੀਜ਼ਾਂ ਅਸੀਂ ਫਾਲੋ ਕਰਦੇ ਹਾਂ ਕਿ ਘਰ ਤੋਂ ਦੂਰ ਰਹਿਣ ਵਾਲੇ ਲੋਕਾਂ ਦਾ ਤਣਾਅ ਵੱਧ ਜਾਂਦਾ ਹੈ, ਤਾਂ ਉਹ ਡਿਪਰੈਸ਼ਨ 'ਚ ਜਾਂਦੇ ਨੇ। ਤਣਾਅ ਦਾ ਵਧਣਾ, ਡਿਪਰੈਸ਼ਨ 'ਚ ਜਾਣਾ। ਔਰ ਨੰਬਰ 3, ਉਹਨਾਂ ਨੂੰ ਸਮੇਂ ਸਿਰ ਖਾਣਾ ਅਤੇ ਖਾਣ ਪੀਣ ਦੀਆਂ ਗਲਤ ਆਦਤਾਂ ਦਾ ਵੀ ਸਾਹਮਣਾ ਕਰਨਾ ਪੈਂਦਾ, ਕਿਉਂਕਿ ਜੇ ਸਮੇਂ ਸਿਰ ਖਾਣਾ ਨਹੀਂ ਤਾਂ ਜਦੋਂ ਉਹਨੂੰ ਭੁੱਖ ਲੱਗਦੀ ਹੈ ਤਾਂ ਉਸ ਟਾਈਮ ਉਹਨਾਂ ਕੋਲ ਪ੍ਰੋਪਰ ਖਾਣਾ ਨਹੀਂ ਹੁੰਦਾ ਅਤੇ ਉਹਦੀ ਵਜ੍ਹਾ ਕਰਕੇ ਉਹਨਾਂ ਨੂੰ ਨੀਂਦ ਦੀ ਵੀ ਕਮੀ ਆਉਂਦੀ ਹੈ। ਤਣਾਅ, ਗਲਤ ਖਾਣ ਪੀਣ ਅਤੇ ਨੀਂਦ ਦੀ ਕਮੀ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਕਰਕੇ ਉਹਨਾਂ ਦਾ ਜਿਗਰ ਕਮਜ਼ੋਰ ਹੈ, ਜਿਹਨੂੰ ਮਿਹਦਾ ਕਹਿੰਦੇ ਆ, ਅੰਗਰੇਜ਼ੀ ਦੇ ਵਿੱਚ ਰੈਸਟਿੰਗ ਮੈਟਾਬੋਲਿਜ਼ਮ ਕਹਿੰਦੇ ਆ, ਉਹਨਾਂ ਦਾ ਸਲੋਅ ਹੋ ਜਾਂਦਾ ਹੈ। ਤਾਂ ਜਿਹੜਾ ਸਲੋਅ ਹੁੰਦਾ ਤਾਂ ਉਹਨਾਂ ਦੇ ਅੰਦਰ ਸਰੀਰ ਦੇ ਵਿੱਚ ਬੈਡ ਕੋਲੈਸਟਰੋਲ ਅਤੇ ਚਰਬੀ ਬਣਨੀ ਸ਼ੁਰੂ ਹੁੰਦੀ ਹੈ, ਜਿਹਦੇ ਨਾਲ ਦੁਨੀਆ ਦਾ ਸਭ ਤੋਂ ਕੀਮਤੀ ਗਹਿਣਾ ਸਿਹਤ ਉਹ ਬਰਬਾਦ ਹੋਣੀ ਸ਼ੁਰੂ ਹੋ ਜਾਂਦੀ ਹੈ। ਤਾਂ ਜਦੋਂ ਤੱਕ ਉਹਨਾਂ ਨੇ ਆਪਦੀ ਜ਼ਿੰਦਗੀ ਦਾ ਇੰਜੋਏ ਕਰਨਾ ਹੁੰਦਾ ਤਾਂ ਉਦੋਂ ਤੱਕ ਉਹ ਸਰੀਰ ਦੇ ਵਿੱਚ ਬਿਮਾਰੀਆਂ ਦਾ ਸ਼ਿਕਾਰ ਹੋ ਜਾਂਦੇ ਨੇ। ਉਹਨਾਂ ਦੀ ਇਮਿਊਨਿਟੀ ਵੀਕ ਹੋ ਜਾਂਦੀ ਹੈ, ਬਿਨਾਂ ਮਤਲਬ ਦੀਆਂ ਛੋਟੀਆਂ ਛੋਟੀਆਂ ਸਮੱਸਿਆ ਸਰੀਰ ਨੂੰ ਘੇਰਦੀਆਂ ਰਹਿੰਦੀਆਂ ਨੇ। ਤਾਂ ਇਸ ਤੋਂ ਬਚਣ ਵਾਸਤੇ ਮੈਂ ਇੱਕੋ ਗੱਲ ਕਹੂੰ ਕਿ 10 ਮਿੰਟ ਡੂੰਘੇ ਸਾਹ ਲਓ। ਜੇ ਤੁਹਾਡੇ ਕੋਲ ਹੋਰ ਕਿਤੇ ਟਾਈਮ ਨਹੀਂ, ਕੰਮ ਕਰਦੇ ਕਰਦੇ ਲੰਬੇ ਸਾਹ, ਜੋ ਸਾਨੂੰ ਅਲੋਮ ਵਿਲੋਮ ਦੇ ਨਾਂ 'ਤੇ ਐਕਸਰਸਾਈਜ਼ ਕਰਾਈ ਜਾਂਦੀ ਹੈ, ਲੰਬੇ ਸਾਹ ਲੈਣ ਦੀ ਪ੍ਰਕਿਰਿਆ। ਅਤੇ ਇੱਕ ਸਵੇਰੇ ਕੋਸਾ ਪਾਣੀ ਪੀਣਾ। ਕੋਸਾ ਪਾਣੀ ਜਾਣੀ 12 ਡਿਗਰੀ ਟੈਂਪਰੇਚਰ ਘੜੇ ਦਾ ਪਾਣੀ ਲੈ ਕੇ ਤੁਸੀਂ ਉਸ ਨੂੰ ਨੋਰਮਲ ਧੁੱਪ 'ਚ ਰੱਖ ਕੇ ਕੋਸਾ ਕਰ ਲੈਣਾ। ਤਾਂ ਨੋਰਮਲ ਕੋਸਾ ਪਾਣੀ ਹੈ ਜਿਹੜਾ ਤੁਹਾਡੇ ਸਰੀਰ ਦੀ ਤੰਦਰੁਸਤੀ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਉਂਦਾ। ਅਤੇ ਜਿਹੜੀ ਦਿਨ ਦੀ ਸ਼ੁਰੂਆਤ ਹੈ, ਖਾਣੇ ਦੇ ਵਿੱਚ ਤੁਸੀਂ ਇੱਕ ਤਾਂ ਗੁੜ ਦੀ ਵਰਤੋਂ ਕਰਨੀ ਹੈ। ਮਿੱਠਾ ਯਾਨੀ ਕੜਾਹੀ 'ਚ ਪੱਕਿਆ ਹੋਇਆ ਮਿੱਠਾ ਨਹੀਂ, ਖੰਡ ਦਾ ਮਿੱਠਾ ਨਹੀਂ ਲੈਣਾ, ਗੁੜ, ਮਿਸ਼ਰੀ ਜਾਂ ਸ਼ਹਿਦ, ਇਸ ਤਰ੍ਹਾਂ ਦੇ ਮਿੱਠੇ ਦੀ ਵਰਤੋਂ ਕਰਨੀ ਹੈ। ਅਤੇ ਉਸ ਮਿੱਠੇ ਦੇ ਵਿੱਚ ਦਾਲਚੀਨੀ ਦਾ ਪਾਊਡਰ ਐਡ ਕਰੋ ਅਤੇ ਜਾਂ ਨਾਲ ਪਲੱਸ ਅਦਰਕ ਦਾ। ਅਦਰਕ ਮਿਹਦੇ ਨੂੰ ਇਨਹਾਂਸ ਕਰਦਾ ਹੈ, ਮਿਹਦੇ ਦੇ ਵਿੱਚੋਂ ਤੇਜ਼ਾਬ ਗੈਸ ਨੂੰ ਖਤਮ ਕਰਦਾ ਅਤੇ ਹਰੀਆਂ ਸਬਜ਼ੀਆਂ ਸਲਾਦ ਦੇ ਰੂਪ 'ਚ ਐਡ ਕਰੋ। ਤਾਂ ਨੀਂਦ ਹੈ ਜਿਹੜੀ ਉਹ ਪ੍ਰੋਪਰ ਮਾਤਰਾ 'ਚ ਲਓ। ਨੀਂਦ ਹੈ ਜਿਹੜੀ ਇਹ ਬਹੁਤ ਜ਼ਰੂਰੀ ਹੈ। ਜਿੰਨਾ ਚਿਰ ਬੰਦਾ ਘੱਟੋ ਘੱਟ 8 ਘੰਟੇ ਪ੍ਰੋਪਰ ਪੱਕੀ ਨੀਂਦ ਨਹੀਂ ਲੈਂਦਾ ਤਾਂ ਉਹ ਬੰਦਾ ਤੰਦਰੁਸਤ ਨਹੀਂ ਰਹਿ ਸਕਦਾ। ਤਾਂ ਜਿਵੇਂ ਸਾਡਾ ਮਿਹਦਾ ਹੈ, ਮਿਹਦੇ ਦਾ ਇੱਕ ਕਲੌਕ ਹੈਗਾ, ਉਹ 8 ਘੰਟੇ ਤੁਹਾਨੂੰ ਸੁੱਤੇ ਪਿਆਂ ਨੂੰ ਦੇਖਦਾ ਅਤੇ ਉਹ ਘੁੰਮ ਕੇ 8 ਘੰਟੇ ਪੂਰੇ ਕਰਦਾ, ਤਾਂ ਜ਼ਿੰਦਗੀ 'ਚ ਕਦੇ ਵੀ ਤੁਸੀਂ ਬਿਮਾਰ ਨਹੀਂ ਹੋਵੋਗੇ। ਤਾਂ ਰੈਸਟਿੰਗ ਮੈਟਾਬੋਲਿਜ਼ਮ ਦੇ 8 ਘੰਟੇ ਨੀਂਦ ਦੇ ਨਾਲ ਪੂਰੇ ਕਰਨੇ, ਤਣਾਅ ਮੁਕਤ ਪੂਰੇ ਕਰਨੇ, ਇਹ ਤੁਹਾਡੀ ਤੰਦਰੁਸਤੀ ਦਾ ਰਾਜ ਬਣੂ। ਕੰਮ ਵਾਸਤੇ ਘਰੋਂ ਬਾਹਰ ਜਾਣਾ, ਵਿਦੇਸ਼ ਜਾਣਾ ਸਾਡੀ ਬੇਸ਼ੱਕ ਮਜਬੂਰੀ ਹੈ, ਪਰੰਤੂ ਇਸ ਦੇ ਦੌਰਾਨ ਸਾਨੂੰ ਆਪਣੇ ਸਰੀਰ ਨੂੰ ਤੰਦਰੁਸਤ ਰੱਖਣਾ ਉਸ ਤੋਂ ਵੱਡੀ ਵੀ ਮਜਬੂਰੀ ਹੈ। ਅਗਰ ਸਰੀਰ ਤੰਦਰੁਸਤ ਨਹੀਂ, ਤੁਹਾਡਾ ਕਮਾਇਆ ਹੋਇਆ ਪੈਸਾ ਸਾਰੇ ਦਾ ਸਾਰਾ ਡਾਕਟਰਾਂ ਕੋਲੇ ਚਲਿਆ ਜਾਊਗਾ ਔਰ ਸਰੀਰ ਤੁਹਾਡਾ ਕਸ਼ਟ ਝੱਲੂਗਾ। ਪਰਿਵਾਰ ਦੇ ਵਿੱਚੋਂ ਤੁਸੀਂ ਅੱਧੀ ਜ਼ਿੰਦਗੀ ਜਿਉ ਕੇ ਧਰਮਰਾਜ ਕੋਲੇ ਜਾ ਸਕਦੇ ਹੋ। ਇਸ ਕਰਕੇ ਅੱਜ ਘਰ ਤੋਂ ਬਾਹਰ ਰਹਿਣਾ ਬੇਸ਼ੱਕ ਸਾਡੀ ਜ਼ਰੂਰਤ ਹੈ, ਘਰ ਤੋਂ ਬਾਹਰ ਰਹਿ ਕੇ ਕੰਮ ਕਰਨਾ ਜ਼ਰੂਰਤ ਹੈ। ਖਾਣ ਪੀਣ ਦੀਆਂ ਆਦਤਾਂ, ਐਕਸਰਸਾਈਜ਼ ਅਤੇ ਪੱਕੀ ਨੀਂਦ, ਇਹਦੇ ਉੱਤੇ ਧਿਆਨ ਦੇਣਾ। ਤਾਂ ਮੈਂ ਅੱਜ ਤੁਹਾਨੂੰ ਇਸ ਦਿਨ ਦੇ ਉੱਤੇ ਇੱਕੋ ਹੀ ਗੱਲ ਕਹੂੰ ਕਿ ਮੇਰੇ ਵੈਲਨੈੱਸ ਸੋਚ ਪੇਜ ਦੇ ਉੱਤੇ ਜਾ ਕੇ ਸਾਡਾ ਫੇਸਬੁੱਕ, ਇੰਸਟਾਗ੍ਰਾਮ ਅਤੇ YouTube channel ਨੂੰ ਫਾਲੋ ਕਰੋ ਤਾਂ ਕਿ ਅਸੀਂ ਤੁਹਾਨੂੰ ਹੋਰ ਚੰਗੇ ਵਿਚਾਰ ਦੇਣ ਦੇ ਵਿੱਚ ਸਹਾਈ ਹੋ ਸਕੀਏ। Thank you.